ਸਤਿਨਾਮ ਵਾਹਿਗੁਰੂ ਜੀ। ਮਾਰੂ ਮਹੱਲਾ ਪੰਜਵਾਂ, ਘਰ ਅਠਵਾਂ, ਅੰਜਲੀਆਂ ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋਰੀ ਸੋ ਫਿਰੈ ਭ੍ਰਮੰਤਾ। ਦੁਹੂ ਵਿਵਸਥਾ ਤੇ ਜੋ ਮੁਕਤਾ, ਸੋਈ ਸੋਹਿਲਾ ਭਾਲੀਐ। ਗ੍ਰਹਿ ਰਾਜ ਮੈਂ ਨਰਕ ਉਦਾਸ ਕੁਰੋਧਾ, ਬਹੁ ਬਿਧ ਵੇਦ ਪਾਠ ਸਭ ਸੋਧਾ। ਦੇਹੀ ਮਹਿ ਜੋ ਰਹਿ ਅਲਿਪਤਾ, ਤਿਸ ਜਨ ਕੀ ਪੂਰਨ ਘਾਲੀਐ। ਜਾਗਤ ਸੂਤਾ ਭਰਮ ਵਿਗੁਤਾ, ਬਿਨ ਗੁਰ ਮੁਕਤ ਨ ਹੋਈਐ ਮੀਤਾ। ਸਾਧ ਸੰਗ ਟੂਟੈ ਹਉ ਬੰਧਨ, ਏਕੋ ਏਕ ਨਿਹਾਲੀਐ। ਕਰਮ ਕਰੈ ਤਾਂ ਬੰਦਾ, ਨਾਹ ਕਰੈ ਤਾਂ ਨਿੰਦਾ। ਮੋਹ ਮਗਨ ਮਨ ਵਿਆਪਿਆ ਚਿੰਦਾ। ਗੁਰ ਪ੍ਰਸਾਦ ਸੁਖ ਦੁਖ ਸਮ ਜਾਣੈ, ਘਟ ਘਟ ਰਾਮ ਹਿਆਲੀਐ। ਗੁਰ ਪ੍ਰਸਾਦ ਸੁਖ ਦੁਖ ਸਮ ਜਾਣੈ, ਘਟ ਘਟ ਰਾਮ ਹਿਆਲੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸ਼ੋਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ, ਸਾਡੇ ਸਾਰਿਆਂ ਤੇ
ਚਿੱਟਾ ਪੰਨਾ ਪਿਆ ਕਰ।
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅੰਤ ਬੇਅੰਤ ਮਿਹਰਾਮਤਾਂ ਹਨ, ਬਖਸ਼ਿਸ਼ਾਂ ਹਨ, ਜਿਨ੍ਹਾਂ ਮਿਹਰਾਮਤਾਂ ਦੇ ਸਦਕਾ ਸਤਿ ਸੰਗਤ ਦੀਆਂ ਇਹ ਪਾਵਨ ਘੜੀਆਂ ਸਾਡੀ ਝੋਲੀ ਵਿੱਚ ਪਈਆਂ ਹਨ। ਗੁਰੂ ਨੇ ਤਰੁੱਠ ਕੇ ਸਾਨੂੰ ਇਹ ਸਮਾਂ ਦਿੱਤਾ ਹੈ। ਮਾਲਕ ਰਹਿਮ ਕਰੇ, ਸਾਡਾ ਇਹ ਸਮਾਂ ਲੇਖੇ ਵਿੱਚ ਲੱਗੇ, ਇਕਾਗਰਤਾ ਦੀ ਦਾਤ ਸਾਨੂੰ ਪ੍ਰਾਪਤ ਹੋਵੇ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ।
ਤੇ ਕਈ ਵਾਰੀ ਸਾਡੇ ਮਨ 'ਚ ਭੁਲੇਖਾ ਹੁੰਦਾ ਵੀ ਸਾਡੀ ਇਕਾਗਰਤਾ ਤੇ ਬਣੀ ਨਹੀਂ, ਵੀ ਜੇ ਮਨ ਜੁੜੇਗਾ ਫਿਰ ਕਰਾਂਗੇ। ਨਹੀਂ, ਮਨ ਨੂੰ ਜੋੜਨ ਵਾਸਤੇ ਹੀ ਅਸੀਂ ਸੁਚੇਤ ਹੋ ਕੇ ਰੱਬ ਦਾ ਚਿੰਤਨ ਕਰਨਾ ਹੈ। ਕਰਦਿਆਂ ਕਰਦਿਆਂ ਇੱਕ ਦਿਨ ਆਪੇ ਇਹ ਇਕਾਗਰ ਹੋਵੇਗਾ, ਆਪੇ ਸਾਡੇ 'ਤੇ ਗੁਰੂ ਤਰੁੱਠੇਗਾ, ਕਿਰਪਾ ਕਰ ਦੇਗਾ। ਤੇ ਕਰਦਿਆਂ ਕਰਦਿਆਂ ਜੇ ਛਿਨ ਮਾਤਰ ਵੀ ਹੋ ਗਿਆ ਨਾ, ਸਤਿਗੁਰਾਂ ਆਖਿਆ ਤੁਹਾਡੀ ਜ਼ਿੰਦਗੀ ਦਾ ਪਾਰ ਉਤਾਰਾ। ਏਕ ਚਿੱਤ ਜਿਹ ਇੱਕ ਛਿਨ ਧਿਆਇਓ, ਕਾਲ ਫਾਂਸ ਕੇ ਬੀਚ ਨਾ ਆਇਓ। ਜਮਾਂ ਦੀ ਫਾਹੀ ਤੋਂ ਵਿਅਕਤੀ ਬਚ ਜਾਂਦਾ ਹੈ। ਉਹ ਕਿਨਕਾ ਅਸੀਂ ਜ਼ਿਹਨ ਵਿੱਚ ਵਸਾਣਾ, ਜਿਸ ਕਿਨਕੇ ਦੀ ਗੱਲ ਪਰਮੇਸ਼ਰ ਨੇ ਕੀਤੀ। ਪੰਜਵੇਂ ਪਾਤਸ਼ਾਹ ਕਹਿਣ ਲੱਗੇ ਵੀ ਜਪਦਿਆਂ ਜਪਦਿਆਂ ਜਿੱਦਣ ਤੇਰੇ ਮਨ ਅੰਦਰ ਕਿਨਕਾ ਵਸ ਗਿਆ, ਕਿਨਕਾ ਏਕ ਜਿਸ ਜੀ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੈ। ਉਹਦੀ ਮਹਿਮਾ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ ਜੀ। ਅੱਜ ਦਾ ਪਾਵਨ ਲੜੀਵਾਰ ਸ਼ਬਦ ਜੋ ਆਪ ਜੀ ਨੇ ਸਰਵਣ ਕੀਤਾ ਹੈ, ਰਾਗ ਮਾਰੂ ਦੇ ਅੰਦਰ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਰਚੀ ਬਾਣੀ, ਇਹਨੂੰ ਸਾਹਿਬਾਂ ਨੇ ਅੱਠਵੇਂ ਘਰ ਵਿੱਚ ਉਚਾਰਨ ਕੀਤਾ ਹੈ। ਘਰਾਂ ਦਾ ਸੰਬੰਧ ਤਬਲੇ ਨਾਲ ਹੈ ਕਿ ਇਸ ਘਰ ਵਿੱਚ ਇਸ ਸ਼ਬਦ ਨੂੰ ਗਾਇਆ ਜਾਣਾ ਹੈ। ਇਸ ਤੋਂ ਪਹਿਲਾਂ ਵਿਚਾਰ ਰਹੇ ਸੀ ਆਪਾਂ ਅਸ਼ਟਪਦੀਆਂ। ਹੁਣ ਸ਼ਬਦ ਦਾ ਸਿਰਲੇਖ ਹੈ ਅੰਜਲੀਆਂ। ਅੰਜਲੀ ਬੁੱਕ ਨੂੰ ਕਹਿੰਦੇ ਹਨ। ਗੁਰਬਾਣੀ ਵਿੱਚ ਸਾਨੂੰ ਇਹ ਸ਼ਬਦ ਮਿਲਣਗੇ, ਜਿਵੇਂ ਇੱਕ ਤੁਕਾ, ਇੱਕ ਤੁਕ ਤੁਕ ਵਾਲਾ ਸ਼ਬਦ, ਦੋ ਤੁਕੇ ਉਸ ਪੌੜੀ ਦੀਆਂ ਦੋ ਤੁਕਾਂ ਹੋਣਗੀਆਂ, ਤਿਪਦੇ ਤਿੰਨ ਪਦਿਆਂ ਵਾਲਾ ਸ਼ਬਦ, ਚੌਪਦੇ ਚਾਰ ਪਦਿਆਂ ਵਾਲਾ ਸ਼ਬਦ, ਦੋ ਪਦੇ ਦੋ ਪਦਿਆਂ ਵਾਲਾ ਸ਼ਬਦ। ਅਸ਼ਟਪਦੀਆਂ ਮਾਰੂ ਰਾਗ ਵਿੱਚ ਮਾਰੂ ਸੋਹਲੇ ਆਉਣਗੇ, ਉਹਦੀਆਂ ਘੱਟੋ ਘੱਟ ਪੰਦਰਾਂ ਸੋਲਾਂ ਪੌੜੀਆਂ ਹੁੰਦੀਆਂ ਹਨ। ਅਲਾਹਣੀਆਂ, ਘੋੜੀਆਂ, ਸੱਦ, ਆਨੰਦ, ਇਹ ਸਿਰਲੇਖ ਨੇ ਤੇ ਬਹੁਤ ਕੁਝ ਮਾਲਕ ਨੇ ਸਿਰਲੇਖਾਂ ਵਿੱਚੋਂ ਹੀ ਸਮਝਾਇਆ ਹੈ ਕਿ ਆਨੰਦ ਦੀ ਖੁਸ਼ੀ ਵਿੱਚ ਡੁੱਬਿਆ ਹੋਇਆ ਵਿਅਕਤੀ ਕਿਤੇ ਗਮ ਨੂੰ ਭੁੱਲ ਜੇ। ਸੱਜਣਾ ਚੇਤੇ ਰੱਖੀ, ਤੇਰੀ ਜਿੰਦ ਪਰਥਾਏ। ਜੇ ਅੱਜ ਕਿਸੇ ਖੁਸ਼ੀ ਦੇ ਸਮਾਗਮ ਵਿੱਚ ਆਨੰਦ ਸਾਹਿਬ ਗਾਇਆ ਜਾ ਰਿਹਾ ਹੈ ਤੇ ਇੱਕ ਦਿਨ ਸੱਦ ਵੀ ਪੜ੍ਹੀ ਜਾਏਗੀ। ਜੇ ਘੋੜੀਆਂ ਵਿੱਚ ਮਸਤਾਂ ਵਿਆਹ ਦੀਆਂ ਘੋੜੀਆਂ ਨੇ ਤੇ ਮੌਤ ਤੇ ਅਲਾਹਣੀਆਂ ਨੇ, ਇਹਨੂੰ ਚੇਤੇ ਰੱਖ। ਅੱਜ ਦਾ ਸ਼ਬਦ ਜਿਹੜਾ ਇਹਦੇ ਵਿੱਚ ਸਤਿਗੁਰੂ ਆਧਾਰ ਬਣਾਉਂਦੇ ਨੇ ਮਾਇਆ ਨੂੰ, ਵੀ ਇਹਨੇ ਤੁਹਾਨੂੰ ਸਬਰ ਸਿਦਕ ਨਹੀਂ ਆਉਣ ਦੇਣਾ। ਦੁਨੀਆ ਦੇ ਲੋਕਾਂ ਨੂੰ ਇਸ ਮਾਇਆ ਨੇ ਘੁੰਮਣ ਘੇਰੀ ਵਿੱਚ ਪਾਇਆ ਹੈ। ਸਤਿਗੁਰਾਂ ਆਖਿਆ ਜਿਹਦੇ ਘਰ ਬਹੁਤ ਜ਼ਿਆਦਾ ਉਹ ਵੀ ਸੁਖੀ ਨਹੀਂ, ਜਿਹਦੇ ਘਰ ਬਹੁਤ ਘੱਟ ਹੈ ਉਹ ਵੀ ਸੁਖੀ ਨਹੀਂ।
ਤੇ ਮਨ ਨੇ ਆਖਿਆ, ਮਾਲਕਾ ਫਿਰ ਸੁਖੀ ਕੌਣ ਹੈ? ਸਤਿਗੁਰੂ ਇੱਕ ਪਹਿਲੀ ਪੌੜੀ 'ਚ ਉਹਦੇ ਤੱਥ ਬਿਆਨ ਕਰਦੇ ਨੇ, ਕਹਿਣ ਲੱਗੇ ਜਿਸ ਗ੍ਰਹਿ ਬਹੁਤ ਤਿਸੈ ਗ੍ਰਿਹ ਚਿੰਤਾ। ਹੈ ਭਾਈ, ਜਿਸ ਮਨੁੱਖ ਦੇ ਘਰ ਵਿੱਚ ਮਾਇਆ ਬਹੁਤ ਜ਼ਿਆਦਾ ਹੁੰਦੀ ਹੈ, ਉਸ ਮਨੁੱਖ ਦੇ ਹਿਰਦੇ ਘਰ ਵਿੱਚ ਚਿੰਤਾ ਬਣੀ ਰਹਿੰਦੀ। ਕਿਹੜੀ ਚਿੰਤਾ? ਵੀ ਠੱਗ ਚੋਰ ਇਹ ਚੁਰਾ ਨਾ ਲਿਜਾਣ, ਵੀ ਕਿਸੇ ਨੂੰ ਉਧਾਰੀ ਦੇ ਦਿੱਤੀ ਕਿਤੇ ਵਾਪਸ ਹੀ ਨਾ ਆਏ, ਵੱਡਾ ਕਾਰੋਬਾਰ ਕਰਾਂ ਫਿਰ ਡੁੱਬ ਹੀ ਨਾ ਜਾਏ ਕਿਤੇ, ਪਤਾ ਨਹੀਂ ਕਾਰੋਬਾਰ ਚੱਲੇਗਾ ਕਿ ਨਹੀਂ, ਨੀਂਦਰ ਹੀ ਨਹੀਂ ਆ ਰਹੀ। ਹੁਣ ਜਿਹੜਾ ਥੋੜ੍ਹੀ ਵਾਲਾ ਸਤਿਗੁਰੂ ਕਹਿਣ ਲੱਗੇ ਉਹ ਵੀ ਇਸ ਤਰ੍ਹਾਂ ਕਰਦਾ ਹੈ। ਜਿਸ ਗ੍ਰਹਿ ਥੋਰੀ ਸੋ ਫਿਰੈ ਭ੍ਰਮੰਤਾ, ਉਹ ਵੀ ਭਟਕਿਆ ਹੋਇਆ। ਜ਼ਿਆਦਾ ਵਾਲੇ ਦੇ ਮਨ ਵਿੱਚ ਚਿੰਤਾ ਹੈ ਵੀ ਮੇਰੇ ਘਰ ਵਿੱਚ ਮਾਇਆ ਬਹੁਤ ਜ਼ਿਆਦਾ ਹੈ, ਕਿਤੇ ਖੁੱਸ ਨਾ ਜਾਏ, ਕਿਤੇ ਘਟ ਨਾ ਜਾਏ ਕਾਰੋਬਾਰ। ਤੜਫਦੇ ਨੇ ਉਹ ਲੋਕ ਜਦੋਂ ਕਿਤੇ ਹੜਤਾਲ ਹੋਵੇ, ਇੱਕ ਦਿਨ ਕੰਮ ਧੰਦਾ ਬੰਦ ਹੋ ਜਾਏ ਤੇ ਉਹਨਾਂ ਦਾ ਜਿਉਣਾ ਦੁੱਭਰ ਹੋ ਜਾਂਦਾ। ਬੜਾ ਬੁਰਾ ਹਾਲ ਹੋਇਆ ਕਰੋਨਾ ਕਾਲ 'ਚ। ਜਿਹੜਾ ਮੱਧ ਵਰਗੀ ਸੀ ਉਹ ਤੇ ਦਿਹਾੜੀ ਦੱਪਾ ਜਿੱਥੇ ਕੰਮ ਮਿਲਿਆ ਕਰਦਾ ਰਿਹਾ। ਥੋੜ੍ਹੇ ਦਿਨ ਬੰਦ ਹੋਇਆ, ਲੋਕਾਂ ਨੇ ਉਹਨਾਂ ਦੀ ਸੇਵਾ ਵੀ ਕਰ ਦਿੱਤੀ ਵੀ ਇਹ ਭੁੱਖ ਨਾਲ ਮਰ ਰਹੇ ਨੇ। ਪਰ ਜਿਹੜੇ ਅਮੀਰ ਲੋਕ ਸਨ ਉਹਨਾਂ ਨੂੰ ਬਹੁਤ ਇਸ ਗੱਲ ਦੀ ਚਿੰਤਾ ਹੋਈ। ਵੱਡੇ ਵੱਡੇ ਕਾਰੋਬਾਰੀਆਂ ਦੇ ਕਾਰੋਬਾਰ ਡੁੱਬ ਗਏ, ਕਿਉਂਕਿ ਜਿੰਨਾ ਵੱਡਾ ਕਿਸੇ ਕੋਲ ਸੁੱਖ ਹੈ ਉਨਾ ਵੱਡਾ ਦੁੱਖ ਭੋਗਣ ਲਈ ਤਿਆਰ ਰਹਿਣਾ ਚਾਹੀਦਾ ਹੈ। ਤਾਂ ਤੇ ਭਗਤ ਸਾਹਿਬ ਆਖਿਆ ਚੇਤੇ ਰੱਖਿਓ, ਅਸੀਂ ਨਹੀਂ ਇਹ ਸੁੱਖ ਮੰਗਦੇ ਜਿਹੜੇ ਤੁਸੀਂ ਝੋਲੀਆਂ ਅੱਡ ਅੱਡ ਕੇ ਮੰਗਦੇ ਹੋ। ਬਾਬਾ ਜੀ ਕਹਿੰਦੇ ਨਹੀਂ, ਅਸੀਂ ਨਹੀਂ ਮੰਗਣਾ। ਸੁੱਖ ਮੰਗਤ ਦੁੱਖ ਆਗਲੇ ਆਵੈ। ਆਪਾਂ ਤੇ ਮੰਗਦੇ ਨੇ ਆਉਂਦਿਆਂ ਸਾਰ ਵੀ ਦੇ ਅਰੋਗਤਾ ਸੁੱਖ ਦਈ, ਪੁੱਤਰਾਂ ਧੀਆਂ ਦਾ ਸੁੱਖ। ਅਸੀਂ ਵੀ ਅਰਦਾਸ ਕਰਨੇ ਆ, ਰੂਟੀਨ 'ਚ ਵੀ ਕੀਤੀ ਜਾਂਦੀ। ਕਿਤੇ ਕੋਈ ਭੁਲੇਖੇ ਵਸ ਥੋੜ੍ਹੇ ਬਹੁਤੀ ਮਾਇਆ ਦੇ ਦੇ ਫਿਰ ਅਸੀਂ ਝੜੀ ਲਾ ਦਿੰਦੇ ਹਾਂ ਪ੍ਰਮਾਣਾਂ ਦੀ, ਇਹ ਬਹੁਤ ਜ਼ਿਆਦਾ ਇਹਨਾਂ ਨੂੰ ਸੁੱਖ ਦੇਣੇ। ਬਹੁਤ ਸਾਰੇ ਪ੍ਰਮਾਣ ਪੜ੍ਹਦੇ ਨੇ ਸੁੱਖਾਂ ਨਾਲ ਸੰਬੰਧਿਤ। ਸਾਹਿਬ ਆਖਿਆ ਇਹਨਾਂ ਸੁੱਖਾਂ ਦੇ ਪਿੱਛੇ ਬੜਾ ਵੱਡਾ ਦੁੱਖ ਜਿਹੜਾ ਉਹ ਛਿਪਿਆ ਹੋਇਆ ਹੈ, ਭੁਲੇਖੇ ਵਿੱਚ ਨਾ ਰਹੀਂ। ਸੋ ਸੁੱਖ ਹਮੋ ਨਾ ਮੰਗਿਆ ਭਾਵੈ, ਸਾਨੂੰ ਉਹ ਮੰਗਿਆ ਚੰਗਾ ਨਹੀਂ ਲੱਗਦਾ। ਹੁਣ ਮਨ ਨੇ ਆਖਿਆ ਵੀ ਮੈਨੂੰ ਤੇ ਸਮਝ ਹੀ ਨਹੀਂ, ਮੈਂ ਤੇ ਮੰਗਾਂਗਾ ਵੀ ਸਰੀਰ ਸੋਹਣਾ ਚਾਹੀਦਾ, ਘਰ ਸੋਹਣਾ ਚਾਹੀਦਾ, ਦੇਹ ਅਰੋਗਤਾ ਮੈਨੂੰ ਮਿਲੇ, ਚੰਗੀ ਗੱਡੀ ਕਾਰ, ਚੰਗਾ ਧਨ ਮੇਰੇ ਕੋਲ ਹੋਵੇ। ਮੈਂ ਤੇ ਚਿੰਤਾ ਕਰਨਾ ਇਸ ਗੱਲ ਦੀ, ਤੁਸੀਂ ਦੱਸ ਦਿਓ ਮੰਗਾਂ ਕੀ। ਸਤਿਗੁਰੂ ਕਹਿਣ ਲੱਗਿਆ ਸੁਣ, ਜੇ ਅਰਦਾਸ ਕਰਨ ਜਾਏ ਮੰਗੀ ਸਰੀਰ ਦੇ ਸੁੱਖ, ਮੰਗੀ ਪਰਿਵਾਰ ਦੇ ਘਰ ਦੇ ਸੁੱਖ, ਪਰ ਇੱਕ ਗੱਲ ਰੋਜ਼ ਕਹਿ ਦਿਆ ਕਰ, ਦਾਤਾ ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ। ਤੇਰੇ ਤੋਂ ਬਿਨਾਂ ਮੈਂ ਜਦੋਂ ਕੋਈ ਮੰਗਣਾ ਕੁਝ ਹੋਰ ਵਸਤੂ, ਇਹ ਤੇ ਦੁੱਖਾਂ ਨਾਲੋਂ ਵੱਡਾ ਦੁੱਖ ਹੈ। ਫਿਰ ਮੰਗਾ ਕੀ? ਸਤਿਗੁਰ ਕਹਿਣ ਲੱਗੇ ਮੰਗੀ ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਮਨ ਦੀ ਭੁੱਖ ਮਿਟਦਾ, ਸਰੀਰ ਦੀ ਭੁੱਖ ਤੇ ਮਿਟਾ ਲਓਗੇ। ਆਪਾਂ ਕਿਸੇ ਵੱਡੇ ਸਮਾਗਮ 'ਚ ਕਈ ਜਾਈਏ ਤੇ ਵੇਖ ਕੇ ਰੱਜ ਜਾਈਦਾ ਵੀ ਬਸ ਇਹ ਤੇ ਕਿਹੜਾ ਕਿਹੜਾ ਖਾਵਾਂਗੇ, ਇੱਕ ਇੱਕ ਚਮਚਾ ਵੀ ਲਿਆ। ਅੱਗੇ ਛੱਤੀ ਪ੍ਰਕਾਰ ਸੀ, ਹੁਣ ਤੇ ਪਤਾ ਨਹੀਂ ਕਿੰਨੇ ਪ੍ਰਕਾਰ ਅਸੀਂ ਬਣਾ ਲਏ। ਪੰਜ ਸੱਤ ਪ੍ਰਕਾਰ ਦੇ ਤੇ ਆਪਾਂ ਰੋਜ਼ ਹੀ ਬਣਾ ਦਿੰਦੇ ਹਾਂ ਘਰਾਂ 'ਚ। ਅੱਗੇ ਮੰਨਿਆ ਭੋਜਨ ਸੀ ਛੱਤੀ ਪ੍ਰਕਾਰਾਂ ਦਾ, ਪਰ ਕਿਸੇ ਅਮੀਰ ਦੇ ਵਿਆਹ ਸ਼ਾਦੀ ਦੇ ਜਾਂ ਖੁਸ਼ੀ ਦੇ ਸਮੇਂ 'ਤੇ ਕਿਸੇ ਸਮਾਗਮ 'ਚ ਜਾਓਗੇ, ਗਿਣੇ ਨਹੀਂ ਜਾਣੇ ਤੁਹਾਡੇ ਤੋਂ ਪਦਾਰਥ। ਇੰਨੇ ਪਦਾਰਥਾਂ ਇੰਨੇ ਪ੍ਰਕਾਰ ਦੇ ਤੇ ਬਾਹਰ ਸਨੈਕਸ ਹੀ ਲੱਗ ਜਾਂਦੇ ਨੇ ਛੱਤੀ ਪ੍ਰਕਾਰ ਦੇ, ਤੇ ਪਤਾ ਨਹੀਂ ਕਈ ਪ੍ਰਕਾਰ ਦੇ ਤੇ ਜੂਸ ਹੀ ਸਾਨੂੰ ਮਿਲ ਜਾਂਦੇ ਨੇ ਪੀਣ ਦੇ। ਪਰ ਅਕਬਰ ਵਰਗਾ ਬਾਦਸ਼ਾਹ ਵੀ ਬਾਬੇ ਦੇ ਘਰ ਵਿੱਚ ਜਦੋਂ ਜਾਂਦਾ, ਉਸ ਲੰਗਰ ਵਿੱਚੋਂ ਭੋਜਨ ਛਕ ਕੇ ਕਹਿ ਦਿੰਦਾ, ਮੈਂ ਸਮੇਂ ਦਾ ਹਾਕਮ ਹਾਂ, ਸਾਰਿਆਂ ਤੋਂ ਵਧੀਆ ਭੋਜਨ ਮੇਰਾ ਤਿਆਰ ਹੁੰਦਾ। ਪਰ ਸਤਿਗੁਰੂ ਤੁਹਾਡੇ ਗੁਰਸਿੱਖਾਂ ਨੇ ਲੰਗਰ ਤਿਆਰ ਕਰਨ ਲੱਗਿਆਂ ਇਹਦੇ ਵਿੱਚ ਕਿਹੜੀ ਵਸਤੂ ਪਾਈ? ਅੱਜ ਤੱਕ ਮੈਨੂੰ ਐਡਾ ਰਸ ਨਹੀਂ ਆਇਆ, ਅੱਜ ਤੱਕ ਮੈਨੂੰ ਐਡਾ ਆਨੰਦ ਨਹੀਂ ਆਇਆ। ਤੇ ਸੱਚੀ ਮੁੱਚੀ ਬੜਾ ਸਵਾਦ ਲੱਗਦਾ ਲੰਗਰ, ਕਿਤੇ ਵੀ ਜਾਓ, ਜਿਹੋ ਜਿਹਾ ਮਰਜ਼ੀ ਬਣਿਆ ਹੋਵੇ, ਉਹਦੇ 'ਚ ਰਸ ਭਰ ਜਾਂਦਾ। ਅਸੀਂ ਉਸ ਰਸ ਨੂੰ ਖਤਮ ਕਰ ਰਹੇ ਹਾਂ ਇੱਕ ਪਰਪਾਟੀ ਪਾ ਕੇ ਵੀ ਨਹੀਂ ਬੁਲਾ ਲਓ, ਉਹ ਕੋਨੇ ਮੋਨੇ ਹਲਵਾਈ ਬੁਲਾ ਲਏ, ਜਰਦਾ ਬੀੜੀਆਂ ਲਾਉਂਦੇ ਹੋਣਗੇ, ਉਹ ਕੰਮ ਕਰਦੇ ਕਰਦੇ ਬਾਹਰ ਜਾ ਕੇ ਸਾਰਾ ਕੁਝ ਕਰ ਆਉਂਦੇ ਨੇ। ਕੁਰਹਿਤੀ ਮਨੁੱਖਾਂ ਦੇ ਹੱਥੋਂ ਜਦੋਂ ਅਸੀਂ ਭੋਜਨ ਛਕਦੇ ਹਾਂ, ਕਿਤੇ ਸਾਡੀਆਂ ਮਜਬੂਰੀਆਂ ਬਣ ਜਾਂਦੀਆਂ ਨੇ, ਪਰ ਘੱਟੋ ਘੱਟ ਗੁਰੂ ਘਰ ਨੂੰ ਤੇ ਛੱਡ ਦਈਏ, ਇੱਥੇ ਤੇ ਹੱਥੀਂ ਤਿਆਰ ਕਰੀਏ ਨਾ ਆਪਾਂ ਸਾਰਾ ਕੁਝ, ਇਹ ਸਾਨੂੰ ਪ੍ਰਾਪਤੀ ਹੋਵੇਗੀ, ਫਿਰ ਸਾਡੇ ਘਰਾਂ ਵਿੱਚ ਆਨੰਦ ਆਏਗਾ, ਰਸ ਆਏਗਾ। ਪਰ ਸਤਿਗੁਰਾਂ ਆਖਿਆ ਨਹੀਂ, ਇਹਨੂੰ ਤੇ ਸਿਰਫ ਮਾਇਆ ਨਾਲ ਸੰਬੰਧਿਤ ਕਰਮ ਕਰਦਾ ਹੈ। ਵੀ ਮੰਗਿਆ ਕਰ, ਪਰਮੇਸ਼ਰ ਦਾ ਨਾਮ ਮੰਗਿਆ ਕਰ। ਤੇ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਸਰੀਰ ਦੀ ਭੁੱਖ ਨਾ ਮਿਟਾ, ਮਨ ਦੀ ਭੁੱਖ ਮਿਟੇਗੀ ਪਰਮੇਸ਼ਰ ਦੇ ਨਾਮ ਨਾਲ, ਅਕਾਲ ਦਾ ਆਰਾਧਨ ਕਰਕੇ, ਚਿੰਤਨ ਕਰਕੇ। ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ। ਸਤਿਗੁਰਾਂ ਕਿਹਾ ਸੀ, ਮਾਨਕ ਕੀ ਟੇਕ ਪ੍ਰਿਥੀ ਸਭ ਜਾਨ, ਦੇਵਨ ਕਉ ਏਕੈ ਭਗਵਾਨ। ਚੇਤੇ ਰੱਖੀ, ਰੱਬ ਦੀ ਟੇਕ ਲਏਗਾ, ਇੱਕ ਦਿਨ ਇੰਨਾ ਦੇ ਦੇਗਾ, ਜਿਸ ਕੈ ਦੀਐ ਰਹਿ ਅਘਾਏ, ਬਹੁਰ ਨਾ ਤ੍ਰਿਸ਼ਨਾ ਲਾਗੈ ਆਏ। ਦੁਬਾਰੇ ਇਹ ਤ੍ਰਿਸ਼ਨਾ ਸਤਾਂਦੀ ਨਹੀਂ, ਇਹਨੇ ਆਉਣਾ ਹੀ ਨਹੀਂ ਨੇੜੇ। ਪਰ ਸਾਹਿਬ ਆਖਿਆ ਤੇ ਸਾਰੇ ਚਿੰਤਤ ਨੇ, ਜਿਹਦੇ ਕੋਲ ਜ਼ਿਆਦਾ ਹੈ ਉਹ ਵੀ ਪਿੱਟ ਰਿਹਾ, ਜਿਹਦੇ ਕੋਲ ਘੱਟ ਹੈ ਉਹ ਰੋ ਰਿਹਾ ਵੀ ਮੇਰੇ ਕੋਲ ਹੈ ਨਹੀਂ। ਤੇ ਮਨ ਨੇ ਆਖਿਆ, ਮਾਲਕ ਜੀ, ਪਰਮੇਸ਼ਰ ਜੀ, ਕਿਹੜਾ ਸੁਖੀ ਹੈ? ਸਤਿਗੁਰੂ ਕਹਿਣ ਲੱਗੇ, ਮੱਧ ਵਰਗੀ। ਦੋਹੋਂ ਅਵਸਥਾ ਦੇ ਜੋ ਮੁਕਤਾ, ਸੋਈ ਸੋਹਿਲਾ ਭਾਨੀਐ।
ਜਿਹੜਾ ਮਨੁੱਖ ਇਹਨਾਂ ਦੋਹਾਂ ਹਾਲਤਾਂ ਤੋਂ ਬਚਿਆ ਰਹਿੰਦਾ ਹੈ, ਭਾਵ ਕਿ ਉਹੀ ਮਨੁੱਖ ਸੌਖਾ ਵੇਖੀਦਾ ਜਿਹੜਾ ਸਬਰ ਕਰ ਲੇ, ਥੋੜ੍ਹੀ 'ਚ ਵੀ ਨਾ ਘਬਰਾਏ ਤੇ ਜ਼ਿਆਦਾ ਆਉਣ ਤੇ ਹੰਕਾਰ ਨਾ ਕਰੇ। ਇੱਕ ਅਦੀਬ ਕਹਿੰਦਾ ਕਰ ਲੈਂਦਾ। ਗੁਰਬਾਣੀ 'ਚ ਮਾਇਆ ਇਹ ਨਹੀਂ ਵੀ ਧਨ ਨਹੀਂ, ਦੌਲਤ ਨਹੀਂ, ਮਾਇਆ ਹਰ ਚੀਜ਼। ਥੋੜ੍ਹੀ ਜਿਹੀ ਤਾਕਤ ਆ ਗਈ, ਕਿਸੇ ਨੇ ਕੋਈ ਰੁਤਬਾ ਦੇ ਦਿੱਤਾ, ਪੰਚ ਸਰਪੰਚ ਬਣਦੇ, ਐਮ ਐਲ ਏ ਬਣਦੇ, ਕਿਸੇ ਸਭਾ ਸੁਸਾਇਟੀ ਦਾ ਗੁਰੂ ਘਰ 'ਚ ਪ੍ਰਧਾਨ ਬਣਦੇ, ਸੈਕਟਰੀ ਬਣਦੇ, ਮਾਣ ਆ ਗਿਆ। ਤੇ ਇਹ ਜਿਹੜਾ ਮਾਇਆ ਦਾ ਚੱਲ ਹੈ ਨਾ, ਇਹ ਨਾ ਕੁਰਸੀਆਂ ਦੇ ਵਿੱਚ ਟਿਕਿਆ ਹੋਇਆ। ਜਦੋਂ ਕੁਰਸੀਆਂ 'ਤੇ ਸਾਡਾ ਸਰੀਰ ਲੱਗਦਾ, ਕੁਰਸੀ 'ਤੇ ਬਹਿ ਗਏ, ਇਹ ਫਿਰ ਸਾਨੂੰ ਚੱਲ ਉੱਡਣਾ ਸ਼ੁਰੂ ਹੋ ਜਾਂਦਾ। ਇਹਨੂੰ ਗੁਰਬਾਣੀ ਨੇ ਆਖਿਆ ਬੋਲ ਨਾ ਜਾਣੈ, ਮਾਇਆ ਮਦ ਮਾਤਾ ਮਰਣਾ ਚੀਤ ਨਾ ਆਵੈ। ਇਹਨੇ ਸਾਡੇ ਜੀਵਨ ਨੂੰ ਖਰਾਬ ਕਰਨਾ, ਇਹਨੇ ਸਾਡੇ ਜ਼ਿੰਦਗੀ ਨੂੰ ਭਟਕਣਾ ਵਿੱਚ ਪਾ ਦੇਣਾ। ਉਹ ਕਹਿੰਦਾ ਇਹ ਮਾਇਆ ਦਾ ਸੁਭਾਅ ਹੈ। ਮਾਇਆ ਕੇ ਦੋ ਦਾਉ ਹੈ, ਕਰੇ ਦੋਏ ਜੁੱਤ ਮਾਰ। ਇਸ ਮਾਇਆ ਦੇ ਦੋ ਪੇਚ ਨੇ, ਦੋ ਤਰੀਕੇ ਨੇ, ਦੋਵਾਂ ਸਮਿਆਂ 'ਤੇ ਉਹਨੇ ਆਖਿਆ ਜੁੱਤੀ ਮਾਰਨੀ ਮਨੁੱਖ ਨੂੰ। ਹੈਰਾਨ ਹੋਏ ਸੁਣਨ ਵਾਲੇ ਵੀ ਇਹ ਫਕੀਰ, ਇਹ ਅਦੀਬ ਕਹਿ ਕੀ ਰਿਹਾ? ਕਹਿੰਦਾ ਨਹੀਂ, ਮੈਂ ਸੱਚ ਕਹਿ ਰਿਹਾ, ਦੁਨੀਆ 'ਤੇ ਵਸਣ ਵਾਲਿਓ, ਮਾਇਆ ਆਏਗੀ ਤਾਂ ਵੀ ਤੁਹਾਨੂੰ ਜੁੱਤੀ ਮਾਰੇਗੀ, ਜਾਏਗੀ ਤਾਂ ਵੀ ਜੁੱਤੀ ਮਾਰੇਗੀ। ਮੈਂ ਜਦੋਂ ਪਹਿਲੀ ਵਾਰ ਇਹ ਦੋਹਾ ਪੜ੍ਹਿਆ ਬੜਾ ਹੈਰਾਨ ਹੋਇਆ। ਫਿਰ ਜਦੋਂ ਉਹਨੇ ਅਰਥ ਕੀਤੇ, ਉਹ ਕਹਿੰਦਾ ਲਓ ਸੁਣੋ, ਜਦੋਂ ਮਾਇਆ ਆਈ ਇਹਦਾ ਟਿਕਾਣਾ ਵੱਖਰਾ ਜੁੱਤੀ ਮਾਰਨ ਦਾ, ਜਦੋਂ ਆਉਂਦੀ ਏ ਪਿੱਠ ਪਿੱਛੇ ਲੱਤ ਮਾਰਦੀ। ਹੁਣ ਜਿਹੜਾ ਐਮ ਐਲ ਏ ਬਣ ਗਿਆ ਸੱਚੀ ਮੁੱਚੀ ਆਕੜ ਜਾਂਦਾ, ਹਾਰਾਂ ਨਾਲ ਆਪਾਂ ਲੱਦ ਦਿੱਤਾ। ਪਰ ਜਿਹੜਾ ਹਾਰ ਗਲ 'ਚ ਪਵਾ ਰਿਹਾ ਸੀ ਉਹਨੂੰ ਇਹਦਾ ਹੀ ਨਹੀਂ ਸੀ ਮਤਲਬ, ਮੈਂ ਵੀ ਪਵਾ ਲਾਂ ਤੁਸੀਂ ਵੀ ਪਵਾ ਲਓਗੇ, ਵੀ ਹਾਰ ਦਾ ਕੀ, ਹਾਰ ਦਾ ਅਰਥ ਹੈ ਹਾਰ ਜਾਣਾ, ਜਿੱਤ ਦਾ ਪ੍ਰਤੀਕ ਨਹੀਂ ਹਾਰ। ਹਾਰ ਦੇ ਅੱਖਰੀ ਅਰਥ ਹੀ ਹਾਰ ਜਾਣਾ। ਉਹ ਲਿਖਾਰੀ ਕਹਿੰਦਾ ਵੀ ਹਾਰ ਪਾਉਣ ਵਾਲੇ ਤੈਨੂੰ ਸੁਨੇਹਾ ਦੇ ਰਹੇ ਨੇ ਵੀ ਅੱਜ ਤੂੰ ਜਿੱਤਿਆ, ਜਿੱਤ ਦੇ ਜਸ਼ਨ ਮਨਾ ਰਿਹਾ, ਚੇਤੇ ਰੱਖੀ ਇੱਕ ਦਿਨ ਜ਼ਿੰਦਗੀ 'ਚ ਹਾਰ ਵੀ ਹੋ ਸਕਦੀ ਹੈ, ਧਿਆਨ ਰੱਖੀ, ਤਾਂ ਹਾਰਾਂ ਨਾਲ ਲੱਦਿਆ ਕਿ ਹਾਰ ਨਾਲ ਟਕਰਾਉਣ ਲਈ ਤਿਆਰ ਰਹੀਂ, ਕਿਤੇ ਹੰਕਾਰ ਆ ਜੇ ਤੈਨੂੰ। ਕਹਿੰਦਾ ਨਹੀਂ ਆ ਜਾਂਦਾ ਇਹ ਤੇ ਉਹਦੀ ਵੀ ਪਰਵਾਹ, ਕਿਉਂਕਿ ਅਰਥ ਹੀ ਨਹੀਂ ਸੀ ਜਾਣਦਾ, ਉਹ ਤੇ ਖੁਸ਼ ਹੋ ਰਿਹਾ ਵੀ ਜਿੱਤੇ ਕਰਕੇ ਪਾ ਰਹੇ ਨੇ। ਉਹਨੇ ਆਖਿਆ ਪਿੱਠ ਪਿੱਛੇ ਲੱਤ ਵੱਜੀ, ਮੁੱਛਾਂ ਕੁੰਡੀਆਂ, ਚਾਲ ਬਦਲ ਗਈ। ਹੁਣ ਤੇ ਜਿਨ੍ਹਾਂ ਤੋਂ ਹੱਥ ਜੋੜ ਕੇ ਝੋਲੀ ਅੱਡ ਕੇ ਮੰਗਦਾ ਸੀ, ਉਹ ਜਦੋਂ ਦਫ਼ਤਰ 'ਚ ਗਏ, ਬਾਹਰੋਂ ਕਹਿ ਦਿੱਤਾ ਵੀ ਨਹੀਂ ਜੀ ਅੱਜ ਨਹੀਂ ਮਿਲਣਾ ਐਮ ਐਲ ਏ ਸਾਹਿਬ ਨੇ, ਵੀ ਟਾਈਮ ਹੀ ਨਹੀਂ ਉਹਦੇ ਕੋਲ। ਹੁਣ ਪੰਜ ਸਾਲ ਲੰਘ ਗਏ, ਕਿਸੇ ਦੀ ਨਹੀਂ ਸੁਣੀ, ਫਿਰ ਆ ਗਿਆ ਸਮਾਂ, ਫਿਰ ਉਹੀ ਝੋਲੀ ਅੱਡੀ ਆ ਗਿਆ। ਪਰ ਲੋਕ ਜਵਾਬ ਦੇ ਦਿੰਦੇ ਨੇ ਵੀ ਨਹੀਂ, ਜੇ ਤੂੰ ਦਫ਼ਤਰ 'ਚ ਨਹੀਂ ਸੈਂ, ਸਾਨੂੰ ਨਹੀਂ ਮਿਲਿਆ, ਤੇ ਅੱਜ ਅਸੀਂ ਵੀ ਘਰਾਂ 'ਚ ਨਹੀਂ, ਤੇਰੇ ਵਾਸਤੇ ਬਾਹਰ ਨਹੀਂ ਆ ਸਕਦੇ। ਫਿਰ ਹਾਰ ਜਾਂਦੇ ਨੇ, ਫਿਰ ਪਿੱਟਦੇ ਨੇ। ਉਹ ਕਹਿੰਦਾ ਆਉਣ ਲੱਗਿਆ ਜੁੱਤੀ ਮਾਰੀ ਪਿੱਠ 'ਚ, ਆਕੜ ਗਿਆ।
ਵੀ ਜਦੋਂ ਆਕੜ ਜਾਂਦਾ ਕਿਸੇ ਦੀ ਨਹੀਂ ਸੁਣਦਾ, ਜਦੋਂ ਹਾਰ ਹੋਈ ਫਿਰ ਜਾਣ ਲੱਗਿਆਂ, ਜਦੋਂ ਮਾਇਆ ਆਉਣ ਲੱਗਿਆਂ ਪਿੱਠ 'ਚ ਮਾਰਦੀ, ਜਾਣ ਲੱਗਿਆਂ ਢਿੱਡ ਵਿੱਚ ਮਾਰ ਜਾਂਦੀ ਲੱਤ। ਮਾਇਆ ਕੇ ਦੋ ਦਾਉ ਹੈ, ਕਰੇ ਦੋਏ ਜੁੱਤ ਮਾਰ। ਉਹਨੇ ਆਖਿਆ ਆਏ ਤਉ ਬਉਰਾਏ ਨਰ, ਝੱਲਾ ਹੋ ਗਿਆ ਵੀ ਪਰਵਾਹ ਹੀ ਨਹੀਂ, ਆਪਣਿਆਂ ਦੀ ਭੈਣਾਂ ਭਰਾਵਾਂ ਦੀ ਵੀ ਕਈ ਵਾਰੀ ਨਹੀਂ ਕਰਦਾ। ਨਹੀਂ ਕੀਤੀ ਜੀ ਔਰੰਗਜ਼ੇਬ ਬਾਦਸ਼ਾਹ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਬੜੀ ਵਾਰੀ ਸੁਣਿਆ। ਪਿਤਾ ਦਾ ਕਤਲ, ਮਾਂ ਦਾ ਕਤਲ, ਭੈਣ ਦਾ ਕਤਲ, ਭਰਾਵਾਂ ਤੇ ਹਮਲੇ, ਵੀ ਮੇਰੇ ਸਾਹਮਣੇ ਮੈਨੂੰ ਹਰਾਉਣ ਵਾਲਾ ਜਾਂ ਮੇਰੇ ਰਾਜ ਭਾਗ 'ਚ ਦਖਲ ਅੰਦਾਜ਼ੀ ਕਰਨ ਵਾਲਾ ਕੋਈ ਨਹੀਂ ਹੋਣਾ ਚਾਹੀਦਾ। ਉਹ ਤੇ ਰਾਜੇ ਸਨ। ਅੱਜ ਧਰਮ ਦੇ ਅਸਥਾਨਾਂ 'ਤੇ ਵੀ ਐਸਾ ਕੁਝ ਵਾਪਰਦਾ ਵੀ ਮੇਰੇ ਸਾਰਾ ਕੁਝ ਮੈਂ ਹੀ ਕਰ ਸਕਣਾ, ਦੂਜਾ ਕੋਈ ਨਹੀਂ ਹੋਣਾ ਚਾਹੀਦਾ। ਇਹ ਚੀਜ਼ਾਂ ਸਾਨੂੰ ਬੜਾ ਵੱਡਾ ਸਿੱਖੀ ਦੇ ਵਿੱਚ ਨਿਗਾਰ ਲਿਆ ਰਹੀਆਂ ਨੇ, ਸਾਡੇ ਆਪਣਿਆਂ ਨੂੰ ਆਪਣਿਆਂ ਤੋਂ ਦੂਰ ਕਰ ਰਹੀਆਂ ਹਨ। ਗੁਰੂ ਰਹਿਮ ਕਰੇ, ਸਾਡੇ ਲਾਣੇ ਦੇ ਉੱਤੇ ਰਹਿਮਤ ਹੋ ਜਾਏ, ਸਾਨੂੰ ਬੜੀ ਨਿਮਰਤਾ ਦੇ ਨਾਲ। ਇੱਥੇ ਤੇ ਗੁਰੂ ਨਾਨਕ ਦੇ ਸਾਹਮਣੇ ਲੋਕ ਇੱਟੇ ਵੱਟੇ ਲੈ ਕੇ ਆਉਂਦੇ ਨੇ, ਉਹ ਸਤਿਗੁਰ ਧਾਰੀ ਕਹਿੰਦੇ ਨੇ, ਕਿਸੇ ਨੂੰ ਕੁਝ ਨਹੀਂ ਆਖਿਆ, ਕਿਸੇ ਦੇ ਨਾਲ ਟਕਰਾਏ ਨਹੀਂ। ਉਹਨਾਂ ਨੂੰ ਪਤਾ ਹੈ ਗਰੀਬੀ ਗਦਾ ਹਮਾਰੀ, ਖੰਨਾ ਸਗਲ ਰੇਨ ਛਾਰੀ, ਇਸ ਆਗੈ ਕੋ ਨਾ ਟਿਕੈ ਬਕਾਰੀ। ਉਹਨਾਂ ਆਖਿਆ ਜੀ ਤੁਸੀਂ ਦੱਸੋ ਸਤਿਗੁਰੂ ਇਹ ਕਿਹੜਾ ਤਰੀਕਾ ਹੈ, ਫਿਰ ਇਹਦੇ ਨਾਲ ਪੇਸ਼ ਕਿਵੇਂ ਆਇਆ ਜਾਏ? ਤੇ ਉਹ ਦੀਪ ਕਹਿੰਦਾ ਗੁਰੂ ਸਾਹਿਬਾਂ ਤੋਂ ਵੀ ਪੁੱਛ ਲਿਓ, ਮੇਰੀ ਵੀ ਸੁਣੋ। ਜਦੋਂ ਜਾਣ ਲੱਗੀ ਤੇ ਜਾਣ ਲੱਗੀ ਨੇ ਢਿੱਡ ਵਿੱਚ ਲੱਤ ਮਾਰੀ, ਆਏ ਤੋ ਬਉਰਾਏ ਨਰ ਜਾਏ ਕਰੇ ਖੁਆਰ। ਸਤਿਗੁਰੂ ਬਾਣੀ ਚ ਕਹਿੰਦੇ ਨੇ ਮਾਟੀ ਕੋ ਪੁੱਤਰਾ ਕੈਸੇ ਨਚਤ ਹੈ। ਹੁਣ ਅਸੀਂ ਤੇ ਪੜ੍ਹਿਆ ਰੋਜ਼ ਬਾਬਾ ਨਾਨਕ ਜੀ ਦੀ ਪਹਿਲੀ ਬਾਣੀ ਦੇ ਸ਼ਲੋਕ ਵਿੱਚ ਕਹਿੰਦੇ ਨੇ ਨੱਚ ਰਿਹਾ ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਸਗਲ ਜਗਤ। ਖੇਲਣਾ ਨੱਚਣਾ ਕੁੱਦਣਾ ਵੀ ਦਾਈ ਤੇ ਦਾਇਆ ਨੇ, ਬੱਚੇ ਨੂੰ ਖਿਡਾਂਦੀ ਨਾ ਦਾਈ, ਖਿਡਾਵਾ ਤੇ ਖਿਡਾਵੀ ਨੇ ਦਿਨ ਤੇ ਰਾਤ। ਆਪਾਂ ਤੇ ਪੜ੍ਹ ਲਿਆ ਸ਼ਲੋਕ, ਇਹਦੇ ਅਰਥ ਕਦੀ ਵੇਖੇ ਹੀ ਨਹੀਂ। ਕੱਲੇ ਜਪਜੀ ਸਾਹਿਬ ਜੀ ਦੇ ਅਰਥਾਂ ਦਾ ਲੈ ਕੇ ਸਟੀਕ ਉਹਦਾ ਪਾਠ ਕਰ ਲਓ ਪੰਜ ਸੱਤ ਦਸ ਵਾਰੀ, ਇੱਕ ਵਾਰੀ ਕੁਛ ਨਹੀਂ ਬਣਨਾ। ਮੈਨੂੰ ਪੰਦਰਵੀਂ ਵਾਰ ਹੋ ਗਿਆ ਤਕਰੀਬਨ ਮੈਂ ਪੜ੍ਹਦਿਆਂ ਨੂੰ, ਫਿਰ ਵੀ ਸਮਝ ਨਹੀਂ ਆਉਂਦੀ, ਆਈ ਵਾਰ ਨਵੇਂ ਅਰਥ ਆਪੇ ਹੀ ਆ ਜਾਂਦੇ ਨੇ। ਸਤਿਗੁਰਾਂ ਆਖਿਆ ਸਮੁੱਚਾ ਜਗਤ ਹੀ ਖੇਡ ਰਿਹਾ, ਤੁਸੀਂ ਇੱਕ ਦੀ ਗੱਲ ਥੋੜ੍ਹਾ ਕਰੋਗੇ। ਗੁਰੂ ਸਾਹਿਬ ਕਹਿੰਦੇ ਨੇ ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਝੱਲਾ ਹੋਇਆ ਫਿਰਦਾ, ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ, ਜਬ ਕਛ ਪਾਵੈ ਤਬ ਗਰਬ ਕਰਤ ਹੈ। ਜਦੋਂ ਸਾਡੇ ਕੋਲ ਆਇਆ ਆਪਾਂ ਕੀ ਕਹਿੰਦੇ ਜੀ, ਮੇਰੇ ਪੁੱਤਰਾਂ ਦੀ ਕਮਾਈ, ਮੈਂ ਇੰਨੀ ਮਿਹਨਤ ਕੀਤੀ, ਬੁੱਢਾ ਹੋ ਗਿਆ, ਪੁੱਤਰਾਂ ਨੂੰ ਮਿਹਣੇ ਮਾਰਨੇ, ਮੇਰੇ ਚਿੱਟੇ ਵਾਲ ਆ ਗਏ ਮਿਹਨਤ ਕਰਦਿਆਂ ਤਾਂ ਹੋਇਆ। ਫਿਰ ਨਹੀਂ ਆਖਿਆ ਰੱਬ ਨੇ ਕੀਤਾ, ਮਾੜੀ ਗੱਲ ਵਾਪਰ ਗਈ, ਨਹੀਂ ਇਹ ਤੇ ਜੀ ਰੱਬ ਦਾ ਭਾਣਾ ਸੀ, ਇਹ ਤੇ ਸਾਨੂੰ ਤੇ ਸਮਝ ਹੀ ਨਹੀਂ, ਇਹ ਤੇ ਗੁਰੂ ਦੀ ਰਜ਼ਾ ਹੈ ਵੀ ਜਿਹੜਾ ਮਾੜਾ ਹੋ ਗਿਆ ਰੱਬ ਨੂੰ ਦੇ ਦਿਓ, ਚੰਗਾ ਕੀਤਾ ਮੈਂ ਕੀਤਾ, ਮੇਰੇ ਪੁੱਤਰਾਂ ਕੀਤਾ।
ਇਹ ਨਹੀਂ, ਬਾਬੇ ਆਖਿਆ ਸਾਰਾ ਕੁਝ ਹੀ ਰੱਬ ਕਰ ਰਿਹਾ ਹੈ, ਉਹਦੀ ਰਜ਼ਾ ਵਿੱਚ ਵਾਪਰਦਾ ਹੈ, ਪਰ ਇਹ ਝੱਲ ਮਾਇਆ ਦਾ ਪਿਆ ਇਹਨੂੰ। ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ, ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਫਿਰ ਬਹਿ ਜਾਂਦਾ, ਢਿੱਡ 'ਚ ਲੱਤ ਵੱਜੇ ਤੇ ਉੱਥੇ ਹੀ ਬਹਿ ਜਾਂਦਾ, ਪੀੜ ਬੜੀ ਹੁੰਦੀ। ਥੋੜ੍ਹਾ ਛੋਟਾ ਜਿਹਾ ਮੁੱਕਾ ਬੱਚਾ ਹੀ ਮਾਰਦੇ ਤਾਂ ਵੀ ਪੀੜ ਹੁੰਦੀ, ਮਾਇਆ ਢਿੱਡ 'ਚ ਲੱਤ ਮਾਰਦੀ। ਫਿਰ ਜਿਨ੍ਹਾਂ ਦੀ ਨਮਸਕਾਰ ਕਬੂਲਦਾ ਨਹੀਂ ਸੀ, ਫਿਰ ਮਹੀਨਾ ਮਹੀਨਾ ਐਮ ਐਲ ਏ ਐਮ ਪੀ ਜਦੋਂ ਹਾਰ ਜਾਂਦੇ ਨੇ ਬਾਹਰ ਹੀ ਨਹੀਂ ਨਿਕਲਦੇ ਕਿ ਹੁਣ ਕਿਹੜੇ ਮੂੰਹ ਨਾਲ ਜਾਈਏ, ਕਿਉਂਕਿ ਹਾਰੇ ਹੋਏ ਹਾਂ। ਜਿੰਨੀ ਵੱਡੀ ਕਿਸੇ ਦੀ ਜਿੱਤ ਹੋਏਗੀ, ਉਨੀ ਵੱਡੀ ਹਾਰ ਦਾ ਸਾਹਮਣਾ ਕਰਨ ਲਈ, ਟਾਕਰਾ ਕਰਨ ਲਈ ਤਿਆਰ ਰਹਿਣਾ ਚਾਹੀਦਾ ਹੈ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਦੂਜਿਆਂ ਨੂੰ ਦੁੱਖ ਦੇਣ ਵਾਲਿਆ ਚੇਤੇ ਰੱਖੀਂ, ਤੇਰੇ ਕੋਲ ਦੁੱਖ ਦੀਆਂ ਪੰਡਾਂ ਹੋਣਗੀਆਂ ਤਾਂ ਹੀ ਵੰਡੇਗਾ, ਤੇਰੇ ਕੋਲ ਸੁੱਖ ਹੋਣਗੇ ਸੁੱਖ ਵੰਡੇਗਾ। ਜੋ ਕੁਝ ਉਹਦੇ ਕੋਲ ਹੈ ਉਹ ਦੁਨੀਆ ਨੂੰ ਵੰਡ ਰਿਹਾ ਹੈ। ਹੁਣ ਅਸੀਂ ਤਾਂ ਉਹੀ ਵੰਡਣਾ ਨਾ ਜੋ ਸਾਡੇ ਕੋਲ ਪਿਆ ਹੈ। ਕਿਸੇ ਕੋਲ ਬੈਂਕ ਬੈਲੈਂਸ ਹੈ, ਪੈਸੇ ਖਰਚ ਲਏਗਾ, ਜੇ ਬੈਂਕ ਬੈਲੈਂਸ ਨਹੀਂ ਤੇ ਪੈਸੇ ਖਰਚੇਗਾ ਕਿੱਥੋਂ? ਇਸੇ ਤਰ੍ਹਾਂ ਅੰਦਰ ਬੈਲੈਂਸ ਬਣਾਇਆ ਜਾਂਦਾ ਹੈ। ਤੁਹਾਡੇ ਕੋਲ ਦੁੱਖਾਂ ਦਾ ਦੁੱਖ ਹੀ ਵੰਡ ਰਹੇ ਹੋ, ਹਰ ਵੇਲੇ ਖਿਝੇ ਸੜੇ ਮਾੜੀ ਗੱਲ ਕਰਨੀ, ਇਹਦਾ ਮਤਲਬ ਅੰਦਰ ਭੰਡਾਰ ਬੜਾ ਵੱਡਾ ਹੈ ਤਾਂ ਵੰਡ ਰਹੇ ਹੋ। ਜਿੱਦਣ ਭੰਡਾਰ ਸੁੱਖਾਂ ਦਾ ਹੋਇਆ ਨਾ, ਕਦੇ ਕਿਸੇ ਨੂੰ ਦੁੱਖ ਦੇਣ ਦਾ ਸੋਚੋਗੇ ਵੀ ਨਹੀਂ, ਕਿਸੇ ਨੂੰ ਸਤਾਉਣ ਦੇ ਬਾਰੇ ਕਹੋਗੇ ਵੀ ਨਹੀਂ। ਕਿਸੇ ਨੂੰ ਸਤਾਉਣ ਵਾਲਾ ਪਹਿਲੋਂ ਖੁਦ ਸਤਾਇਆ ਹੋਇਆ, ਉਹਦੇ ਅੰਦਰ ਬੜੇ ਵੱਡੇ ਭੰਡਾਰ ਨੇ ਮਾੜੇ ਕਰਮਾਂ ਦੇ, ਉਹ ਤੁਹਾਨੂੰ ਵੰਡ ਰਿਹਾ। ਜਿੰਨਾ ਚੰਗਾ ਇਕੱਤਰ, ਤਾਂ ਤੇ ਬਾਬੇ ਆਖਿਆ ਇੱਥੇ ਹੈ ਹੀ ਨਹੀਂ। ਲੋਕ ਅਵਗੁਣਾ ਕੀ ਬੰਨੈ ਗੰਠੜੀ, ਗੁਣ ਨਾ ਵਿਹਾਜੈ ਕੋਈ, ਗੁਣ ਕਾ ਗਾਹਕ ਨਾਨਕਾ ਵਿਰਲਾ ਕੋਈ। ਉਹ ਵਿਰਲਾ ਹੈ ਜਿਹੜਾ ਗੁਣਾਂ ਦਾ ਗਾਹਕ ਹੋਵੇ। ਇਸ ਕਰਕੇ ਸਤਿਗੁਰੂ ਕਹਿ ਰਹੇ ਨੇ ਇਹਨਾਂ ਦੋਵਾਂ ਤੋਂ ਵਿਚਲਾ, ਜਿਹਦੇ ਕੋਲ ਨਾ ਜ਼ਿਆਦਾ ਹੋਵੇ ਤੇ ਨਾ ਘੱਟ, ਜਿਹੜਾ ਪਰਵਾਹ ਹੀ ਨਾ ਕਰੇ ਵੀ ਜੋ ਤੂੰ ਦਿੱਤਾ ਸ਼ੁਕਰਾਨਾ ਬਸ। ਜੇ ਸੁਖ ਦੇਹ ਤਾਂ ਤੁਝੈ ਅਰਾਧੀ, ਦੁੱਖ ਵੀ ਤੁਝੈ ਧਿਆਈ, ਜੇ ਭੁੱਖ ਦੇਹ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੂਖ ਮਨਾਈ। ਅੱਗੇ ਸਾਹਿਬ ਕਹਿਣ ਲੱਗੇ, ਗ੍ਰਹਿ ਰਾਧ ਮੈਂ ਨਰਕ ਉਦਾਸ ਕਰੋਧਾ, ਬਹੁ ਬਿਧ ਵੇਦ ਪਾਠ ਸਭ ਸੋਧਾ। ਹੇ ਭਾਈ, ਜਿਹੜਾ ਮਨੁੱਖ ਗ੍ਰਹਿਸਤ ਦੇ ਅਸ਼ਵਰਜ ਵਿੱਚ ਰੁੱਝਾ ਹੋਇਆ, ਉਹ ਅਸਲ ਵਿੱਚ ਨਰਕ ਭੋਗ ਰਿਹਾ ਹੈ। ਜਿਹੜਾ ਮਨੁੱਖ ਗ੍ਰਹਿਸਤ ਦੇ ਜੰਜਾਲਾਂ ਦਾ ਤਿਆਗ ਤਿਆਗ ਕਰ ਰਿਹਾ ਹੈ, ਉਹ ਸਦਾ ਕ੍ਰੋਧ ਦਾ ਸ਼ਿਕਾਰ ਹੋਇਆ ਰਹਿੰਦਾ ਹੈ, ਭਾਵੇਂ ਉਸਨੇ ਕਈ ਤਰੀਕਿਆਂ ਨਾਲ ਸਾਰੇ ਵੇਦ ਪਾਠ ਪੜ੍ਹੇ ਹੋਣ, ਸੋਧੇ ਹੋਣ। ਦੇਹੀ ਮੈਂ ਜੋ ਰਹਿ ਅਲਿਪਤਾ, ਤਿਸ ਜਨ ਕੀ ਪੂਰਨ ਘਾਲੀਐ। ਉਸ ਮਨੁੱਖ ਦੀ ਹੀ ਮਿਹਨਤ ਸਿਰੇ ਚੜ੍ਹਦੀ ਹੈ ਜੋ ਸਰੀਰ ਦੀ ਖਾਤਰ ਕਿਰਤ ਕਰ ਕਰਦਿਆਂ ਹੀ ਮਾਇਆ ਵੱਲੋਂ ਨਿਰਲੇਪ ਰਹਿੰਦਾ, ਮਾਇਆ ਦੀ ਪਰਵਾਹ ਨਹੀਂ ਕਰਦਾ। ਗੁਰਮੁਖ ਮਾਇਆ ਵਿੱਚ ਉਦਾਸ, ਜਾਗਤ ਸੂਤਾ ਭਰਮ ਵਿਗੂਤਾ, ਬਿਨ ਗੁਰ ਮੁਕਤ ਨਾ ਹੋਈਐ ਮੀਤਾ। ਹੇ ਭਾਈ, ਜਿਹੜਾ ਮਨੁੱਖ ਹਉਮੈ ਦੇ ਬੰਧਨਾਂ ਨਾਲ ਬੱਧਾ ਹੋਇਆ ਹੈ, ਉਹ ਜਾਗਦਾ ਸੁੱਤਾ ਹਰ ਵੇਲੇ ਭਟਕਣਾ ਵਿੱਚ ਪੈ ਕੇ ਖੁਆਰ ਹੁੰਦਾ ਹੈ। ਹੇ ਮਿੱਤਰ, ਗੁਰੂ ਦੀ ਸ਼ਰਨ ਤੋਂ ਬਿਨਾਂ ਇਹਨਾਂ ਬੰਧਨਾਂ ਤੋਂ ਖਲਾਸੀ ਨਹੀਂ ਹੁੰਦੀ। ਜਿਸ ਮਨੁੱਖ ਦੇ ਆਪਣੇ ਹਉਮੈ ਦੇ ਬੰਧਨ ਕੱਟੇ ਗਏ, ਉਹ ਗੁਰੂ ਦੇ ਨੇੜੇ ਹੋ ਜਾਂਦਾ ਹੈ। ਇਸ ਕਰਕੇ ਸਤਿਗੁਰੂ ਕਹਿਣ ਲੱਗੇ, ਸਾਧ ਸੰਗ ਟੂਟੈ ਹਉ ਬੰਧਨ ਏਕੋ ਏਕ ਨਿਹਾਲੀਐ। ਇਹ ਥਾਂ ਹੈ ਜੀ ਜਿੱਥੇ ਹਉਮੈ ਦਾ ਬੰਧਨ ਖਤਮ ਹੋਣਾ। ਜਿਸ ਮਨੁੱਖ ਦੇ ਹਉਮੈ ਦੇ ਬੰਧਨ ਗੁਰੂ ਦੀ ਸੰਗਤ ਵਿੱਚ ਟਿਕ ਕੇ ਟੁੱਟ ਜਾਂਦੇ ਹਨ, ਉਹ ਹਰ ਥਾਂ ਪਰਮਾਤਮਾ ਨੂੰ ਵਸਦਾ ਰਸਦਾ ਵੇਖ ਲੈਂਦਾ। ਇੱਥੇ ਰੱਬ ਵਸਿਆ ਹੋਇਆ, ਪਰਮਾਤਮਾ ਦਾ ਇਹ ਘਰ ਹੈ, ਇੱਥੇ ਪਰਮੇਸ਼ਰ ਨੇ ਸਦੀਵੀਂ ਰਹਿਣਾ। ਅਖੀਰਲੀ ਪੌੜੀ ਸਤਿਗੁਰਾਂ ਆਖਿਆ, ਕਰਮ ਕਰੈ ਤਾਂ ਬੰਧਾ, ਨਹਾ ਕਰੈ ਤਾਂ ਨਿੰਦਾ, ਮੋਹ ਮਗਨ ਮਨ ਵਿਆਪਿਆ ਚਿੰਦਾ। ਹੇ ਭਾਈ, ਜਿਹੜਾ ਮਨੁੱਖ ਸ਼ਾਸਤਰਾਂ ਅਨੁਸਾਰ ਮਿੱਥੇ ਧਾਰ ਕਰਮ ਕਰਦਾ ਹੈ, ਉਹ ਇਹਨਾਂ ਕਰਮਾਂ ਦੇ ਜੰਜਾਲ ਵਿੱਚ ਜਕੜਿਆ ਹੋਇਆ ਰਹਿੰਦਾ ਹੈ, ਤੇ ਜੋ ਉਹ ਕਿਸੇ ਕੋਲ ਇਹ ਕਰਮ ਨਹੀਂ ਕਰਦਾ, ਭਾਵ ਕਿ ਜਦੋਂ ਇਹਨਾਂ ਕਰਮਾਂ ਨੂੰ ਉਹ ਛੱਡ ਦਿੰਦਾ ਹੈ। ਕਰਮ ਕਰੈ ਤਾਂ ਬੰਧਾ, ਨਾ ਕਰੈ ਤਾਂ ਨਿੰਦਾ, ਮੋਹ ਮਗਨ ਮਨ ਵਿਆਪਿਆ ਚਿੰਦਾ। ਜੇ ਉਹ ਕਿਸੇ ਵੇਲੇ ਕਰਮ ਨਹੀਂ ਕਰਦਾ ਤਾਂ ਕਰਮਕਾਂਡੀ ਲੋਕ ਉਹਦੀ ਨਿੰਦਾ ਕਰਦੇ ਨੇ ਵੀ ਇਹਦੇ ਵਿੱਚ ਹੀ ਫਸਿਆ ਰਹਿੰਦਾ। ਕਰਮ ਕਰਦੇ ਹੰਕਾਰ ਕਰ ਲੈਂਦਾ, ਮੈਂ ਕਰ ਰਿਹਾ। ਆਪਾਂ ਪੜ੍ਹਿਆ ਸ਼ਲੋਕ ਕਈ ਵਾਰੀ ਸੁਣਿਆ, ਤੀਰਥ ਵਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ। ਸਤਿਗੁਰ ਆਖਿਆ ਕੋਈ ਨਹੀਂ ਲੱਗਣਾ, ਤੈਨੂੰ ਫਲ ਮਿਲਣਾ ਹੀ ਨਹੀਂ। ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਕਈ ਵਾਰੀ ਆਪਾਂ ਵੇਖਿਆ ਵੀ ਸਤਿ ਸੰਗਤ ਬੈਠਿਆਂ ਕਿਸੇ ਬੰਦੇ ਕੋਲ ਮਾਲਾ ਹੋਵੇ, ਉਹ ਫੇਰ ਰਿਹਾ, ਨਾਲ ਨਾਲ ਜਪ ਰਿਹਾ। ਆਪਾਂ ਤਰਕ ਕਰ ਲਿਆ ਵੀ ਇਹ ਸੁਣਦਾ ਨਹੀਂ ਜੀ, ਆਹ ਨਹੀਂ ਕਰਦਾ। ਸੰਗਤ ਵਿੱਚ ਬੈਠਿਆਂ ਚਿੰਤਨ ਕਰਨਾ ਅੰਦਰੇ ਅੰਦਰ ਮਨ ਵਿੱਚ ਕੋਈ ਮਾੜੀ ਗੱਲ ਨਹੀਂ, ਇਹ ਤੁਹਾਨੂੰ ਬੜੇ ਵੱਡੇ ਸੁੱਖ ਦੇ ਸਕਦਾ ਹੈ। ਤੇ ਅੱਜ ਦਾ ਸਮਾਂ ਇੰਨਾ ਭਿਆਨਕ ਹੈ, ਤੁਹਾਨੂੰ ਬਹੁਤ ਜ਼ਿਆਦਾ ਚਿੰਤਨ ਕਰਨਾ ਪੈਣਾ, ਬੜਾ ਜ਼ਿਆਦਾ ਸਿਮਰਨ ਕਰਨਾ ਪੈਣਾ। ਕਲ ਮੈਂ ਉਹ ਪੁੰਨ ਗੁਣ ਗੋਬਿੰਦ ਗਾਹੇ, ਇਹ ਪੁੰਨ ਹੈ ਕਲਯੁਗ ਵਿੱਚ। ਤੇ ਸਤਿਗੁਰਾਂ ਆਖਿਆ ਇਹ ਕਰਮਕਾਂਡੀ ਲੋਕ ਉਸ ਦੀ ਨਿੰਦਾ ਕਰਦੇ ਰਹਿੰਦੇ ਨੇ, ਸੋ ਉਸ ਦਾ ਮਨ ਮੋਹ ਵਿੱਚ ਡੁੱਬਾ ਰਹਿੰਦਾ ਹੈ, ਚਿੰਤਾ ਦੇ ਨਾਲ ਨੱਪਿਆ ਰਹਿੰਦਾ ਹੈ, ਭਾਵ ਕਿ ਘੁੱਟਿਆ ਘੁੱਟਿਆ ਰਹਿੰਦਾ। ਮੋਹ ਮਗਨ ਮਨ ਵਿਆਪਿਆ ਚਿੰਦਾ, ਗੁਰ ਪ੍ਰਸਾਦ ਸੁਖ ਦੁੱਖ ਸਮ ਜਾਣੈ, ਕਟ ਕਟ ਰਾਮ ਹਿਆਲੀਐ। ਪਰ ਜਿਹਦੇ ਤੇ ਗੁਰੂ ਦੀ ਕਿਰਪਾ ਹੋ ਜਾਏ, ਜਿਹੜਾ ਵਿਅਕਤੀ ਸਤਿਗੁਰੂ ਆਖਿਆ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਹਰ ਭੈ ਨਹੀਂ ਜੰਕੈ, ਕੰਚਨ ਮਾਟੀ ਮਾਨੈ। ਹੇ ਭਾਈ, ਗੁਰੂ ਦੀ ਕਿਰਪਾ ਨਾਲ ਜਿਹੜਾ ਮਨੁੱਖ ਸੁੱਖ ਅਤੇ ਦੁੱਖ ਨੂੰ ਇੱਕੋ ਜਿਹਾ ਸਮਝਦਾ ਹੈ, ਉਹ ਹਰੇਕ ਸਰੀਰ ਵਿੱਚ ਇੱਕੋ ਪ੍ਰਭੂ ਨੂੰ ਵਸਦਾ ਵੇਖ ਲੈਂਦਾ ਹੈ। ਗੁਰੂ ਰਹਿਮ ਕਰੇ, ਅਸੀਂ ਸਾਰਿਆਂ ਨੂੰ ਸਮਦ੍ਰਿਸ਼ਟੀ ਨਾਲ ਤੱਕੀਏ, ਸਾਡਾ ਆਪਸ ਵਿੱਚ ਪਰਸਪਰ ਪ੍ਰੇਮ ਪਿਆਰ ਹੋਵੇ। ਸਤਿਗੁਰਾਂ ਦੇ ਸਨਮੁਖ ਇਹ ਅਰਦਾਸ ਹੈ, ਬੇਨਤੀ ਹੈ, ਜੋਦੜੀ ਹੈ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਜੋਗ ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।